ਜੀ ਬਰਜੀ ਕਾਤਲ ਹੋਇਆ ਮੇਰੇ ਡੈਡੀ ਦੀ ਪੱਥਰ ਮਾਰੇ ਜੀ ਜਿਹਦੇ ਨਾਲ ਕੀ ਦੀ ਮੌਤ ਹੋਈ ਮੇਰੇ ਡੈਡੀ ਦੀ ਮੌਤ ਹੋ ਗਈ ਮੇਜਰ ਸਿੰਘ ਦੀ ਤਕਸੀਮਾਂ ਦਾ ਜ਼ਮੀਨ ਦਾ ਰੌਲਾਗਾ ਖਾਲ ਪਹੀ ਨਹੀਂ ਛੱਡਦੇ ਤਕਸੀਮ ਹੋਈ ਹੈ 17 ਸਾਲਾਂ ਬਾਅਦ ਮੈਂ ਮੰਗ ਇਹੀ ਕਰਦਾ ਜੀ ਦੋਸ਼ੀਆਂ ਨੂੰ ਫੜ ਕੇ ਛੇਤੀ ਤੋਂ ਛੇਤੀ ਇਨਸਾਫ ਦਿਵਾਇਆ ਜਾਵੇ ਜਿੰਨਾ ਚਿਰ ਕੋਈ ਕਾਰਵਾਈ ਨਹੀਂ ਹੁੰਦੀ ਦੋਸ਼ੀ ਫੜੇ ਨਹੀਂ ਜਾਂਦੇ ਅਸੀਂ ਉਹਨਾਂ ਚਿਰ ਕੋਈ ਸੰਸਕਾਰ ਨਹੀਂ ਕਰਾਂਗੇ ਜੀ ਬਰਜੀ ਕਾਤਲ ਹੋਇਆ ਮੇਰੇ ਡੈਡੀ ਦੀ ਮੌਤ ਹੋ ਗਈ ਮੌਕੇ ਤੇ ਹੋ ਗਈ ਸੀਗੀ ਤੇ ਤਕਸੀਮ ਦਾ ਜ਼ਮੀਨ ਦਾ ਰੌਲਾਗਾ ਖਾਲ ਪਹੀ ਨਹੀਂ ਛੱਡਦੇ ਤਕਸੀਮ ਹੋਈ ਆ 17 ਸਾਲਾਂ ਬਾਅਦ ਤੇ ਇੰਤਕਾਲ ਵਗੈਰਾ ਹੋ ਗਿਆ ਠੱਡੇ ਲੱਗ ਗਏ ਤੇ ਉਸ ਤੋਂ ਬਾਅਦ ਹੁਣ ਖਾਲ ਪਹੀ ਦਾ ਰੌਲਾਗਾ ਮੇਰੀ ਐਸਐਸਪੀ ਸਾਹਿਬ ਦੇ 10 ਜੁਲਾਈ ਦੀ ਦਰਖਾਸਤ ਦਿੱਤੀ ਹੋਈ ਸੀ ਸਿੰਘੋ ਚੌਂਕੀ ਚ ਆਈ ਹੋਈ ਸੀਗੀ ਤੇ ਆਪਣੇ ਉਥੇ ਸਿੰਘੋ ਚੌਂਕੀ ਵਾਲਿਆਂ ਨੇ ਕੋਈ ਕਾਰਵਾਈ ਨਹੀਂ ਕੀਤੀ ਜੀ ਉਲਟਾ ਮੈਨੂੰ ਸੱਦ ਕੇ ਇਹ ਕਹਿ ਰਹੇ ਸੀਗੇ ਵੀ ਤੂੰ ਆਪਦੇ ਬਿਆਨ ਲਿਖਿਆ ਜਾ ਸੀ ਵਾਪਸ ਮੋੜਨੀ ਹੈ ਤੇ ਉਸ ਤੋਂ ਬਾਅਦ ਅੱਜ ਸਵੇਰ ਸਾਢੇ 7 ਵਜੇ ਆ ਕੰਮ ਹੋ ਗਿਆ ਜੀ ਡੈਡੀ ਦੀ ਮੌਤ ਹੋ ਗਈ ਅਸੀਂ ਸਕੂਟਰੀ ਤੇ ਸੀਗੇ ਤੇ ਜਦੋਂ ਸਰਪੰਚ ਦੇ ਘਰੋਂ ਜਾ ਰਹੇ ਸੀ ਸੜਕ ਤੇ ਤੇ ਅਸੀਂ ਸਕੂਟਰੀ ਤੋਂ ਡਿੱਗ ਪਏ ਮੇਰੇ ਵੀ ਸਿਰ ਚ ਡੜਾ ਵੱਜਿਆ ਜੀ ਪੱਥਰ ਸੀਗੇ ਬਾਜਰੀ ਦੇ ਕਿਹਨੇ ਮਾਰੇ ਇੱਕ ਤਾਂ ਅਵਤਾਰ ਸਿੰਘ ਸੀ ਜੀ ਤੇਰਾ ਚਾਚਾ ਲੱਗਦਾ ਨਹੀਂ ਚਾਚਾ ਕਰਾਂ ਜੋ ਚਾਚੇ ਦਾ ਮੁੰਡਾ ਜੀ ਇੱਕ ਜਸਪ੍ਰੀਤ ਸਿੰਘ ਸੀ ਇੱਕ ਮੇਰਾ ਤਾਇਆ ਸੀ ਬਲਦੇਵ ਸਿੰਘ ਸਕਾਤਾ ਜੀ ਤੇ ਇੱਕ ਸੀਗੀ ਬਲਦੇਵ ਸਿੰਘ ਦੇ ਘਰੋਂ ਮੇਰੀ ਮਾਸੀ ਜੀ ਗਰਮੀਤ ਕੌਰ ਜਿਨ੍ਹਾਂ ਨੇ ਪੱਥਰ ਮਾਰੇ ਪੱਥਰ ਮਾਰੇ ਜੀ ਜਿਹਦੇ ਨਾਲ ਕੀ ਦੀ ਮੌਤ ਹੋ ਗਈ ਮੇਰੇ ਡੈਡੀ ਦੀ ਮੌਤ ਹੋ ਗਈ ਮੇਜਰ ਸਿੰਘ ਜੀ ਮੇਜਰ ਸਿੰਘ ਤੇ ਹੁਣ ਮੰਗ ਕੀ ਕਰਦੇ ਹਾਂ ਮੈਂ ਮੰਗ ਇਹੀ ਕਰਦਾ ਜੀ ਦੋਸ਼ੀਆਂ ਨੂੰ ਫੜ ਕੇ ਛੇਤੀ ਦੋ ਛੇਤੀ ਇਨਸਾਫ ਦਿਵਾਇਆ ਜਾਵੇ ਤੇ ਅਸੀਂ ਉਹਨਾਂ ਚਿਰ ਕੋਈ ਜਿੰਨਾ ਚਿਰ ਕੋਈ ਕਾਰਵਾਈ ਨਹੀਂ ਹੁੰਦੀ ਦੋਸ਼ੀ ਪੜੇ ਨਹੀਂ ਜਾਂਦੇ ਅਸੀਂ ਉਨਾਂ ਚਿਰ ਕੋਈ ਸੰਸਕਾਰ ਨਹੀਂ ਕਰਾਂਗੇ। ਤੇ ਇਹ ਮਤਲਬ ਕਿੰਨੀ ਜ਼ਮੀਨ ਦਾ ਰਵਾ ਸੀਗਾ? ਇਹ 3595 ਕਨਾਲਾ ਮੇਰੇ ਤਿੰਨ ਦਾਦੇ ਹੋਰਿਆਂ ਦੀ ਜ਼ਮੀਨ ਸੀਗੀ ਜੀ। ਉਹਦੀ ਤਕਸੀਮ ਹੋਈ ਹੈ ਜੀ। ਉਹਦੇ 'ਚ ਸਾਨੂੰ ਸਾਰਿਆਂ ਨੂੰ ਖਾਲ ਪਾਈਆਂ ਲੱਗੀਆਂ ਜੀ। ਤੇ ਪੁਲਿਸ ਪ੍ਰਸ਼ਾਸਨ ਨੇ ਕੋਈ ਕਾਰਵਾਈ ਨਹੀਂ ਕੀਤੀ। ਪੁਲਿਸ ਪ੍ਰਸ਼ਾਸਨ ਨੇ ਕੋਈ ਕਾਰਵਾਈ ਨਹੀਂ ਕੀਤੀ ਜੀ 10 ਜੁਲਾਈ ਦੀ ਐਸਐਸਪੀ ਸਾਹਿਬ ਦੇ ਦਰਖਾਸਤ ਦਿੱਤੀ ਹੋਈ ਸੀਗੀ ਜੀ। ਜੇ ਕਾਰਵਾਈ ਕਰਦੀ ਤਾਂ ਇਹ ਬਚਾਹ ਹੋ ਸਕਦਾ। ਬਚਾਹ ਹੋ ਸਕਦਾ ਸੀ ਜੀ। ਮੈਨੂੰ ਚੌਂਕੀ 'ਚ ਸੱਦ ਲਿਆ ਸੀਗਾ ਪੰਚਾਇਤ ਵੀ ਨਾਲ ਸੀ ਵੀਰੇ। ਇੱਕ ਵਾਰੀ ਸੱਦਕੇ ਚੌਕੀ ਚ ਜੀ ਆਪਣੇ ਗਮਦੂਰ ਸਿੰਘ ਐਸਆਈ ਹੈ ਜੀ ਉਹਨਾਂ ਨੇ ਸੱਦਕੇ ਸਾਨੂੰ ਆਪ ਕਹਿੰਦੇ ਅਸੀਂ ਦੋਸ਼ੀ ਪਾੜ ਰੱਖੇ ਅਸੀਂ ਮੈਡੀਕਲ ਕਰਾ ਕੇ ਜੇਲ ਛਡਣੇ ਆਪ ਉੱਠ ਕੇ ਬਾਗੀ ਜੀ ਤੇ ਮੈਥੋਂ ਕੁਝ ਰਿਸ਼ਤਤ ਵੀ ਲੈਤੀ ਹੋਈ ਹੈ ਜੀ ਸਿੰਘੋ ਚੌਕੀ ਐਸਆਈ ਨੇ ਜੀ ਤੇ ਪਰ ਕੋਈ ਕਾਰਵਾਈ ਨਹੀਂ ਕੀਤੀ ਉਸ ਤੋਂ ਬਾਅਦ ਮੇਰੇ ਤੇ ਰਜਾਨਾ ਡੇ ਵੀ ਮੇਰੇ ਕੋਲੇ ਫੋਨ ਕਾਲਾਂ ਪਈਆਂ ਜੀ ਡੇਲੀ ਫੋਨ ਕਰਦਾ ਸੀਗਾ ਕਿ ਤੂੰ ਬਿਆਨ ਲਿਖਾਇਆ ਜਾ ਇੱਕ ਦਿਨ ਮੈਂ ਤੇ ਇੱਕ ਸਾਡੇ ਪਿੰਡੋਂ ਮੈਂਬਰ ਬਾਗੇ ਸੀਗੇ ਜੀ ਸਾਨੂੰ ਕਹਿੰਦਾ ਤੁਸੀਂ ਬਿਆਨ ਲਿਖਾਇਆ ਜੋ ਉਹਨਾਂ ਨੂੰ ਮੈਂ ਸੱਦ ਲੈਣਾ ਐ ਕਰ ਲੈਣਾ ਅਸੀਂ ਵਾਪਸ ਮੋੜ ਨਹੀਂ ਐਨੇ ਦਿਨ ਰੱਖ ਨਹੀਂ ਸਕਦੇ ਫਿਰ ਮੈਨੂੰ ਪਰਸੋਂ ਤੇ ਕੱਲ ਵੀ ਪਰਸੋਂ ਕੋਣ ਆਇਆ ਸ਼ਾਮ ਨੂੰ ਕਹਿੰਦਾ ਮੈਂ ਘਰੇ ਆ ਕੇ ਬਿਆਨ ਲਿਖ ਕੇ ਲੈ ਜਾਣਾ ਤੇਰਾ ਮਤਲਬ ਭਰਾ ਨੇ ਭਰਾ ਹੀ ਮਾਰਿਆ ਹਾਂਜੀ ਭਰਾ ਨੇ ਭਰਾ ਮਾਰਿਆ ਜਮੀਰ ਪਿੱਛੇ ਜਮੀਰ ਪਿੱਛੇ ਜੀ ਅੱਛਾ ਹੁਣ ਮੰਗ ਕੀ ਕਰਦੇ ਹਾਂ ਸੀ ਮੰਗ ਕਰਦੇ ਆਂ ਜੀ ਦੋਸ਼ੀਆਂ ਨੂੰ ਛੇਤੀ ਤੋਂ ਛੇਤੀ ਫੜ ਕੇ ਸਜ਼ਾ ਦਿੱਤੀ ਜਾਵੇ ਤੇ ਉਹਨਾਂ ਸਰ ਅਸੀਂ ਕੋਈ ਸੰਸਕਾਰ ਨਹੀਂ ਕਰਾਂਗੇ ਅੱਜ ਸਵੇਰੇ ਪਿੰਡ ਸਾਡੇ ਕਰੀਬ 7:30 ਵਜੇ ਘਟਨਾ ਵਾਪਰੀ ਹੈ ਕੋਈ ਜ਼ਮੀਨ ਦਾ ਨਾ ਤਕਸੀਮ ਦਾ ਰੌਲਾ ਸੀਗਾ ਦੋਦੇ ਰੰਦਾ ਸਕੇਈ ਭਰਾ ਜੇ ਦੋਨੇ ਉਹਨਾਂ ਦੇ ਵਿੱਚ ਜਦੋਂ ਇਹ ਸਰਪੰਚ ਦੇ ਘਰੋਂ ਆ ਰਹੇ ਸੀਗੇ ਤੇ ਦਰਾਨੇ ਬਾਹਰੇ ਵਿੱਚ ਆਉਂਦੇ ਕੋਈ ਇਹਨਾਂ ਦੇ ਵਿੱਚ ਆਪਸ ਵਿੱਚ ਟਕਰਾਅ ਹੋਈ ਹੈ ਇਹਨਾਂ ਦੀ ਸਕੂਟਰੀ ਦੇ ਵਿੱਚ ਐਕਸੀਡੈਂਟ ਹੋਇਆ ਥੱਲੇ ਡਿੱਗ ਪਏ ਜਦੋਂ ਉਹਨਾਂ ਨੇ ਆਪਣਾ ਲੜਾਈ ਝਗੜਾ ਹੋ ਗਿਆ ਥੱਲੇ ਡਿੱਗ ਪੀ ਸਕੂਟਰੀ ਉਹਦੇ ਵਿੱਚ ਇੱਕ ਬੰਦੇ ਦੇ ਇੰਜਰਡ ਹੈ ਇੱਕ ਬੰਦਾ ਇੱਕ ਬੰਦੇ ਦੇ ਡਿੱਗਣ ਸਾਰ ਉਹਦੀ ਮੌਤ ਹੋ ਗਈ ਸੀ ਜਿਹਦੇ ਸਬੰਧ ਵਿੱਚ ਅਗਰੀਕਾਰ ਵੀ ਕੀਤੀ ਜਾ ਰਹੀ ਹੈ ਕਤਲ ਹੋਇਆ ਜਾਂ ਕਿਵੇਂ ਕੀ ਮਾਮਲਾ ਇਹ ਹਜੇ ਤਫਤੀਸ਼ ਦਾ ਵਿਸ਼ਾ ਜੀ ਜਿਹੜਾ ਕਤਲ ਹੋਇਆ ਹੈ ਕਰ ਰਹੇ ਹੈ ਤੇ ਸਬੰਧਤ ਕਾਰਵਾਈ ਪਰ ਫਿਲਹਾਲ ਅਸੀਂ ਇਹਨਾਂ ਦੇ ਦੋਨੇ ਪਾਰਟੀਆਂ ਦੇ ਬਿਆਨ ਇੱਕ ਪਾਰਟੀ ਦੇ ਬਿਆਨ ਮਜਬੂਰ ਦੇ ਲੈ ਰਹੇ ਹੈਗੇ ਇਹਦੀ ਕਾਰਵਾਈ ਅਮਲ ਚ ਲਿਆਂਦੀ ਜਾਵੇਗੀ ਸਰ ਦੋਸ਼ੀਆਂ ਨੇ ਲੋਕ ਦੋਸ਼ ਲੈ ਸਿੰਘ ਨੂੰ ਟੁੱਕੀ ਦੇ ਕੇ ਸਾਡੀ ਕਾਰਵਾਈ ਨਹੀਂ ਕਰੀ ਜੇ ਹੁੰਦਾ ਇਹ ਕਤਲ ਨਾ ਹੁੰਦਾ ਨਹੀਂ ਉਹਨਾਂ ਕੋਲ ਇੱਕ ਦਰਖਾਸਤ ਪਹਿਲਾਂ ਪੈਂਡਿੰਗ ਜਰੂਰ ਸੀ ਇਹਦੀ ਕਾਰਵਾਈ ਆਪਣਾ ਅਮਲ ਚ ਲਿਆਂਦੀ ਜਾ ਰਹੀ ਸੀਗੀ ਇਹਦੀ ਆਪਣਾ ਪੜਤਾਲ ਕੀਤੀ ਜਾ ਰਹੀ ਸੀ ਦਰਖਾਸਤ ਦੀ ਇਹਨਾਂ ਵਿਚਵੀਂ ਇਹ ਗੱਲ ਹੋ ਗਈ ਠੀਕ ਹੈ ਕਾਰਵਾਈ ਕਰਨੀ ਸਰ ਕਾਰਵਾਈ ਕਰਨੀ